ਦੋਸਤੋ, ਇਹਨੂੰ ਘੱਗਰ ਕਹਿੰਦੇ ਨੇ, ਜਿਹੜੀ ਕਿ ਪਿਛਲੇ ਸਾਲ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ ਇਹਦੇ ਵਿੱਚ, ਜਿਸ ਨੇ ਕਿ ਜਾਖਲ ਏਰੀਆ, ਮੂਨਕ ਏਰੀਆ, ਚਾਂਦਪੁਰੇ ਵਾਲਾ ਬੰਨ੍ਹ ਤੋੜ ਕੇ ਬਹੁਤ ਜ਼ਿਆਦਾ ਪਿੰਡਾਂ ਦਾ ਨੁਕਸਾਨ ਕੀਤਾ ਸੀਗਾ ਪਿਛਲੇ ਸਾਲ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੇਜ ਤੇ, ਮੈਂ ਤੁਹਾਡਾ ਆਪਣਾ Aman Alisher. ਅੱਜ ਆਪਾਂ ਘੱਗਰ ਤੇ ਪਹੁੰਚੇ ਹੋਏ ਹਾਂ, ਜਿਹੜਾ ਕਿ ਪਿਛਲੇ ਸਾਲ ਤੁਹਾਨੂੰ ਪਤਾ ਹੀ ਹੈ ਪੱਚੀ ਤੇਈ ਪਿੰਡਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਆਪਾਂ ਘੱਗਰ ਬ੍ਰਾਂਚ ਤੇ ਪਹੁੰਚੇ ਹੋਏ ਹਾਂ ਅੱਜ। ਤੇ ਦੇਖੋ, ਕੱਲ੍ਹ ਖਬਰ ਆਈ ਸੀ, ਕਹਿੰਦੇ ਪੋਂਗ ਡੈਮ ਤੋਂ ਪਾਣੀ ਛੱਡ ਦਿੱਤਾ ਗਿਆ ਪੰਜਾਬ 'ਚ, ਪਰ ਪਾਣੀ ਤਾਂ ਇਹ ਮੀਂਹ ਦੀ ਆ ਰਿਹਾ, ਪਰ ਹਾਲਾਤ ਦੇਖ ਲਓ ਤੁਸੀਂ, ਬਿਲਕੁਲ ਠੀਕ ਨਾਰਮਲ ਨੇ। ਪਿਛਲੇ ਹਫਤੇ ਆਪਾਂ ਆਏ ਸੀ, ਉਦੋਂ ਪਾਣੀ ਚੜਿਆ ਹੋਇਆ ਸੀ ਇਹਦਾ, ਤੇ ਹੁਣ ਬਿਲਕੁਲ ਨਾਰਮਲ ਪਾਣੀ ਚੱਲ ਰਿਹਾ। ਪਾਣੀ ਤਾਂ ਮੀਂਹ ਦੀ ਹੈ, ਪਰ ਕੱਲ੍ਹ ਖਬਰ ਸੁਣੀ ਸੀ, ਕਹਿੰਦੇ ਪੋਂਗ ਡੈਮ ਤੋਂ ਪਾਣੀ ਛੱਡ ਦਿੱਤਾ ਗਿਆ, ਕਿਵੇਂ ਕਿ ਹੁਸ਼ਿਆਰਪੁਰ ਏਰੀਆ, ਮੁਕੇਰੀਆਂ ਵਗੈਰਾ ਉਧਰ ਸ਼ਹਿਰਾਂ 'ਚ ਨੁਕਸਾਨ ਹੋਣ ਦਾ ਖਤਰਾ ਜ਼ਿਆਦਾ ਹੈ। ਪਰ ਸਾਡੇ ਵੀ ਪਿਛਲੀ ਵਾਰੀ ਜਦੋਂ ਇਹ 'ਚ ਘੱਗਰ 'ਚ ਪਾਣੀ ਆਇਆ ਸੀ ਮੀਂਹ ਦਾ, ਉਦੋਂ ਬਹੁਤ ਜ਼ਿਆਦਾ ਮੂਨਕ ਏਰੀਆ, ਜਾਖਲ ਏਰੀਆ ਤੇ ਚਾਂਦਪੁਰੇ ਵਾਲਾ ਬੰਨ੍ਹ ਟੁੱਟ ਗਿਆ ਸੀ। ਮੰਨ ਕੇ ਚੱਲੋ ਵੀ ਸੱਠ ਪੈਂਹਠ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ, ਗਿਆਰਾਂ ਗਿਆਰਾਂ ਫੁੱਟ ਪਾਣੀ ਖੜਾ ਆਇਆ ਸੀਗਾ। ਤੇ ਦੇਖੋ, ਅੱਜ ਆਪਾਂ ਤੁਹਾਨੂੰ ਸਥਿਤੀ ਦਿਖਾ ਰਹੇ ਹਾਂ ਇਹਦੀ ਲਾਈਵ। ਪਾਣੀ ਬਿਲਕੁਲ ਨਾਰਮਲ ਚੱਲ ਰਿਹਾ। ਵੇਖੋ ਦੋਸਤੋ, ਪਾਣੀ ਤਾਂ ਮੀਂਹ ਦੀ ਆ ਰਿਹਾ, ਪਰ ਸਥਿਤੀ ਬਿਲਕੁਲ ਨਾਰਮਲ ਹੈ। ਪਿਛਲੇ ਹਫਤੇ ਆਪਾਂ ਆਏ ਸੀਗੇ, ਉਦੋਂ ਪਾਣੀ ਇਹਦਾ ਚੜਿਆ ਹੋਇਆ ਸੀਗਾ, ਤੇ ਹੁਣ ਪਾਣੀ ਕੰਟਰੋਲ 'ਚ ਹੈ ਬਿਲਕੁਲ। ਤੇ ਦੇਖੋ, ਨਾਰਮਲ ਸਥਿਤੀ 'ਚ ਹੀ ਜਾ ਰਿਹਾ ਹੈ। ਪਿਛਲੇ ਸਾਲ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀਗਾ, ਮੰਨ ਕੇ ਚੱਲੋ ਗਿਆਰਾਂ ਗਿਆਰਾਂ ਫੁੱਟ, ਪੰਦਰਾਂ ਪੰਦਰਾਂ ਫੁੱਟ ਪਾਣੀ ਆ ਗਿਆ ਸੀਗਾ ਨੇੜੇ ਨੇੜੇ ਇਲਾਕਿਆਂ 'ਚ, ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਸੀ। ਫਿਲਹਾਲ ਬਾਰਿਸ਼ ਹੋ ਵੀ ਰਹੀ ਹੈ ਪੰਜਾਬ 'ਚ, ਦੇਖੋ ਨਾਰਮਲ ਸਥਿਤੀ ਹੈ। ਕੱਲ੍ਹ ਖਬਰ ਸੁਣੀ ਜੀ ਕਿਵੇਂ ਵੀ ਹੁਸ਼ਿਆਰਪੁਰ ਏਰੀਏ 'ਚ ਪੋਂਗ ਡੈਮ ਤੋਂ ਪਾਣੀ ਛੱਡ ਦਿੱਤਾ ਗਿਆ ਤੇ ਉਧਰ ਹੁਸ਼ਿਆਰਪੁਰ ਏਰੀਆ, ਮੁਕੇਰੀਆਂ, ਦੋ ਤਿੰਨ ਇਲਾਕੇ ਹੋਰ ਨੇ ਜਿੱਧਰ ਪਾਣੀ ਜਾਣ ਦਾ ਖਤਰਾ ਜ਼ਿਆਦਾ ਹੈ। ਪਰ ਆ ਸਾਡੇ ਘੱਗਰ 'ਚ ਕਿਵੇਂ ਜਾਖਲ, ਮੂਨਕ ਏਰੀਆ ਹੋ ਗਿਆ, ਚਾਂਦਪੁਰੇ ਵਾਲਾ ਬੰਨ੍ਹ ਹੋ ਗਿਆ, ਇਹ ਸਾਈਡ ਪਾਣੀ ਬਿਲਕੁਲ ਨਾਰਮਲ ਹਾਲਾਤ ਨੇ ਤੇ ਕੋਈ ਖਤਰੇ ਵਾਲੀ ਗੱਲ ਨਹੀਂ। ਕਿਸਾਨ ਵੀਰ ਨਾ ਘਬਰਾਉਣ, ਕਿਉਂਕਿ ਕੱਲ੍ਹ ਦੀ ਖਬਰ ਸੁਣੀ ਸੀ ਆਪਾਂ, ਤਾਂ ਹੀ ਅੱਜ ਆਏ ਆ ਵੀਡੀਓ ਬਣਾਉਣ ਵੀ ਇਹ ਵੀਡੀਓ ਆਪਾਂ ਸਾਂਝੀ ਕਰੀਏ ਤੁਹਾਡੇ ਨਾਲ ਸਾਰਿਆਂ ਨਾਲ। ਪਾਣੀ ਦੀ ਸਥਿਤੀ ਬਿਲਕੁਲ ਠੀਕ ਹੈ, ਨਾਰਮਲ ਹੈ। ਇੰਤਜ਼ਾਮ ਪੂਰੇ ਕੀਤੇ ਹੋਏ ਨੇ ਇਸ ਵਾਰ ਸਰਕਾਰ ਨੇ। ਤੇ ਪਿਛਲੇ ਹਫਤੇ ਆਪਾਂ ਆਏ ਸੀ, ਉਦੋਂ ਦੇਖੋ ਪਾਣੀ ਚੜਿਆ ਹੋਇਆ ਸੀਗਾ, ਆਪਾਂ ਨਿਸ਼ਾਨ ਵੀ ਦੇਖ ਲਓ, ਪਾਣੀ ਇੰਨਾ ਇੰਨਾ ਚੜ ਗਿਆ ਸੀਗਾ। ਤੇ ਹੁਣ ਪਾਣੀ ਬਿਲਕੁਲ ਨੀਚੇ ਆ, ਅੱਠ ਦਸ ਫੁੱਟ ਪਾਣੀ ਘਟਿਆ ਵੀ ਹੋਇਆ ਤੇ ਬਾਰਿਸ਼ ਵੀ ਹੋ ਰਹੀ ਹੈ, ਪਰ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਸਥਿਤੀ ਠੀਕ ਹੈ। ਤੇ ਆਲੇ ਦੁਆਲੇ ਬੰਨ ਵੀ ਵਧੀਆ ਵੱਜੇ ਹੋਏ ਨੇ ਐਤਕੀ।
ਪਿਛਲੇ ਸਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਕਿਉਂਕਿ ਅਫਵਾਹ ਹੀ ਫੈਲਾ ਰਹੇ ਨੇ ਲੋਕ ਵੀਡੀਓ ਬਣਾ ਬਣਾ ਕੇ। ਆਪਾਂ ਤਾਂ ਹੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਆਏ ਆਂਗੇ ਵੀ ਪਾਣੀ ਬਿਲਕੁਲ ਠੀਕ ਹੈ। ਜਾਖਲ ਏਰੀਆ, ਮੂਨਕ ਘੱਗਰ ਉਹਤੇ ਖੜੇ ਆ ਆਪਾਂ, ਕਿਹੜੀ ਚਾਂਦਪੁਰੇ ਨੂੰ ਜਾਂਦਾ ਘੱਗਰ, ਉਹ ਸਾਈਡ ਆ। ਤੇ ਦੇਖੋ ਸਥਿਤੀ ਬਿਲਕੁਲ ਨਾਰਮਲ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਤੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ, ਕਿਉਂਕਿ ਹਰੇਕ ਤੱਕ ਪਹੁੰਚ ਸਕੇ ਵੀਡੀਓ।